ਪੰਜਾਬ ਸਰਕਾਰ ਪੱਖੋਂ ਵਿਸ਼ੇਸ਼ ਸਫਾਈ ਮੁਹਿੰਮ ਜੋ Ludhiana ਦੇ ਵਿੱਚ ਸ਼ੁਰੂ ਕੀਤੀ ਗਈ ਹੈ, ਉਸ ਲੜੀ ਤਹਿਤ ਚੜ੍ਹਦੀ ਸਵੇਰ ਪੰਜਾਬ Cabinet Minister ਹਰਦੀਪ ਸਿੰਘ ਮੁੰਡਿਆ ਦੇ ਵੱਲੋਂ ਖੁਦ ਝਾੜੂ ਫੜ ਕੇ ਸੜਕਾਂ ਤੇ ਉਤਰਿਆ ਗਿਆ ਸੀ। ਹਾਂ, ਝਾੜੂ ਫੜ ਕੇ ਸਫਾਈ ਕਰਦੇ ਨਜ਼ਰ ਆਏ ਨੇ। ਤਸਵੀਰਾਂ Ludhiana ਦੀਆਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਸਵੀਰ ਵੇਖ ਸਕਦੇ ਹੋ ਕਿ ਕਿਸ ਕਦਰ ਵੱਖ-ਵੱਖ ਪੰਜਾਬ Ludhiana ਦੇ ਵਿਧਾਇਕਾਂ ਦੇ ਵੱਲੋਂ, Ludhiana ਦੇ ਵੱਡੇ ਰਾਜਨੀਤਿਕ ਆਗੂਆਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਇਸ ਸਫਾਈ ਅਭਿਆਨ 'ਚ ਹਿੱਸਾ ਲਿਆ ਜਾ ਰਿਹਾ ਹੈ ਤੇ ਉਸੇ ਦੇ ਤਹਿਤ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ।
ਕੱਲ੍ਹ ਸਵੇਰ ਤੋਂ ਜਿਹੜੀ ਹੈ ਸਫਾਈ ਅਭਿਆਨ ਨੂੰ ਲੁਧਿਆਣੇ ਦੀ ਸ਼ੁਰੂਆਤ ਹੋਈ ਹੈ। ਸੋ ਪੂਰਾ Ludhiana ਕਲੀਨ ਕਰਾਂਗੇ, ਸਾਰੇ ਐਮਐਲਏ ਸਾਹਿਬਾਨ, ਖੁਦ ਸਾਰੇ ਕੌਂਸਲਰ ਸਾਹਿਬਾਨ ਔਰ ਮੈਂ ਅੱਜ ਖੁਦ ਨਾਲ ਲੱਗ ਕੇ ਜਿਹੜੇ ਸਾਰੇ ਸਾਡੇ ਸਫਾਈ ਸੇਵਕ ਅਫਸਰ ਸਾਹਿਬਾਨ ਨਾਲ ਲੱਗ ਕੇ ਟੋਟਲ ਲੁਧਿਆਣੇ ਦੀ ਸਫਾਈ ਸ਼ੁਰੂਆਤ ਕੀਤੀ ਹੋਈ ਹੈ। ਸੋ ਪੂਰਾ Ludhiana ਅਸੀਂ ਜਿਹੜਾ ਕਲੀਨ ਕਰਾਂਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੱਲੋਂ ਹੁਕਮ ਹੋਇਆ, ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਆਪਾਂ ਲੋਕਾਂ ਨੂੰ ਸਫਾਈ ਦੇਣੀ ਹੈ, Ludhiana ਸ਼ਹਿਰ ਸਾਫ਼ ਦੇਣਾ, ਪੂਰਾ ਪੰਜਾਬ ਜਿਹੜਾ ਸਾਫ਼ ਸਫਾਈ ਦੀ ਮੁਹਿੰਮ ਪੂਰੇ ਪੰਜਾਬ ਚਲਾਈ ਹੈ। ਸੋ ਅੱਜ ਕੱਲ੍ਹ ਦੇ ਲੁਧਿਆਣੇ 'ਚ ਲੱਗੇ ਹੋਏ ਆ। ਸੋ ਬਹੁਤ ਸਾਰੇ ਹੀ ਸਾਥ ਦੇ ਰਹੇ, ਪਬਲਿਕ ਸਾਥ ਦੇ ਰਹੀ ਹੈ, ਸਾਡੇ ਸਫਾਈ ਸੇਵਕ ਜਿਹੜੇ ਸਾਥ ਦੇ ਰਹੇ ਆ, ਸਾਰੇ ਸਾਡੇ ਪਾਰਟੀ ਦੇ ਵਰਕਰ, ਜਿਹੜਾ ਇੱਕ ਇੱਕ ਵਰਕਰ ਆ ਕੇ ਨਾਲ ਲੱਗ ਕੇ ਜਿਹੜੇ ਸਫਾਈ ਸੇਵਕਾਂ ਦੇ ਲੁਧਿਆਣੇ ਨੂੰ ਕਲੀਨ ਕਰਨ 'ਚ ਲੱਗ ਗਿਆ। ਹੁਣ Ludhiana ਅਸੀਂ ਗੰਦਾ ਰਹਿਣ ਨਹੀਂ ਦੇਵਾਂਗੇ। ਸਾਰਾ Ludhiana, ਕੱਲੀ ਕੱਲੀ ਗਲੀ, ਕੱਲੀ ਕੱਲੀ ਰੋਡ ਜਿਹੜੀ ਸਫਾਈ ਹੋਵੇਗੀ। ਕਿਤੇ ਵੀ ਜਿਹੜੀ ਕੂੜੇ ਦੀ ਢੇਰੀ ਲੱਗੀ ਰਹਿੰਦੀ ਸੀ ਰੋਡ 'ਤੇ, ਛੱਡ ਜਾਂਦੇ ਸੀ ਸਫਾਈ ਸੇਵਕ, ਉਹ ਹੁਣ ਨਹੀਂ ਛੱਡਣਗੇ। ਸੋ ਇਹ ਅਸੀਂ ਲੁਧਿਆਣੇ ਵਾਸੀਆਂ ਨਾਲ ਵਾਅਦਾ ਹੈ ਕਿ ਜਿਹੜਾ Ludhiana ਕਲੀਨ ਹੋਵੇਗਾ, Ludhiana ਸਾਫ਼ ਸੁਥਰਾ ਹੋਵੇਗਾ। ਸੋ ਇਹ ਕਿਉਂਕਿ ਅਸੀਂ ਹਮੇਸ਼ਾ ਹੀ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰਨੇ ਆ ਤੇ ਸਾਡਾ ਤੇ ਸਿੰਬਲ ਵੀ ਝਾੜੂ ਆ ਤੇ ਝਾੜੂ ਸਾਨੂੰ ਚਲਾਉਣਾ ਵੀ ਆਉਂਦਾ ਤੇ ਝਾੜੂ ਚਲਾ ਕੇ ਅਸੀਂ ਆਪ ਨਾਲ ਲੱਗ ਕੇ ਜਿਹੜਾ ਪੂਰਾ Ludhiana ਸਾਫ਼ ਰੱਖਾਂਗੇ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ। ਪੰਜਾਬ ਸਰਕਾਰ ਪੱਖੋਂ ਵਿਸ਼ੇਸ਼ ਸਫਾਈ ਮੁਹਿੰਮ ਜੋ Ludhiana ਦੇ ਵਿੱਚ ਸ਼ੁਰੂ ਕੀਤੀ ਗਈ ਹੈ, ਉਸ ਲੜੀ ਤਹਿਤ ਚੜ੍ਹਦੀ ਸਵੇਰ ਪੰਜਾਬ Cabinet Minister ਹਰਦੀਪ ਸਿੰਘ ਮੁੰਡਿਆ ਦੇ ਵੱਲੋਂ ਖੁਦ ਝਾੜੂ ਫੜ ਕੇ ਸੜਕਾਂ ਤੇ ਉਤਰਿਆ ਗਿਆ ਸੀ। ਹਾਂ, ਝਾੜੂ ਫੜ ਕੇ ਸਫਾਈ ਕਰਦੇ ਨਜ਼ਰ ਆਏ ਨੇ। ਤਸਵੀਰਾਂ Ludhiana ਦੀਆਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਸਵੀਰ ਵੇਖ ਸਕਦੇ ਹੋ ਕਿ ਕਿਸ ਕਦਰ ਵੱਖ-ਵੱਖ ਪੰਜਾਬ Ludhiana ਦੇ ਵਿਧਾਇਕਾਂ ਦੇ ਵੱਲੋਂ, Ludhiana ਦੇ ਵੱਡੇ ਰਾਜਨੀਤਿਕ ਆਗੂਆਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਇਸ ਸਫਾਈ ਅਭਿਆਨ 'ਚ ਹਿੱਸਾ ਲਿਆ ਜਾ ਰਿਹਾ ਹੈ ਤੇ ਉਸੇ ਦੇ ਤਹਿਤ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ।
ਕੱਲ੍ਹ ਸਵੇਰ ਤੋਂ ਜਿਹੜੀ ਹੈ ਸਫਾਈ ਅਭਿਆਨ ਨੂੰ ਲੁਧਿਆਣੇ ਦੀ ਸ਼ੁਰੂਆਤ ਹੋਈ ਹੈ। ਸੋ ਪੂਰਾ Ludhiana ਕਲੀਨ ਕਰਾਂਗੇ, ਸਾਰੇ ਐਮਐਲਏ ਸਾਹਿਬਾਨ, ਖੁਦ ਸਾਰੇ ਕੌਂਸਲਰ ਸਾਹਿਬਾਨ ਔਰ ਮੈਂ ਅੱਜ ਖੁਦ ਨਾਲ ਲੱਗ ਕੇ ਜਿਹੜੇ ਸਾਰੇ ਸਾਡੇ ਸਫਾਈ ਸੇਵਕ ਅਫਸਰ ਸਾਹਿਬਾਨ ਨਾਲ ਲੱਗ ਕੇ ਟੋਟਲ ਲੁਧਿਆਣੇ ਦੀ ਸਫਾਈ ਸ਼ੁਰੂਆਤ ਕੀਤੀ ਹੋਈ ਹੈ। ਸੋ ਪੂਰਾ Ludhiana ਅਸੀਂ ਜਿਹੜਾ ਕਲੀਨ ਕਰਾਂਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੱਲੋਂ ਹੁਕਮ ਹੋਇਆ, ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਆਪਾਂ ਲੋਕਾਂ ਨੂੰ ਸਫਾਈ ਦੇਣੀ ਹੈ, Ludhiana ਸ਼ਹਿਰ ਸਾਫ਼ ਦੇਣਾ, ਪੂਰਾ ਪੰਜਾਬ ਜਿਹੜਾ ਸਾਫ਼ ਸਫਾਈ ਦੀ ਮੁਹਿੰਮ ਪੂਰੇ ਪੰਜਾਬ ਚਲਾਈ ਹੈ। ਸੋ ਅੱਜ ਕੱਲ੍ਹ ਦੇ ਲੁਧਿਆਣੇ 'ਚ ਲੱਗੇ ਹੋਏ ਆ। ਸੋ ਬਹੁਤ ਸਾਰੇ ਹੀ ਸਾਥ ਦੇ ਰਹੇ, ਪਬਲਿਕ ਸਾਥ ਦੇ ਰਹੀ ਹੈ, ਸਾਡੇ ਸਫਾਈ ਸੇਵਕ ਜਿਹੜੇ ਸਾਥ ਦੇ ਰਹੇ ਆ, ਸਾਰੇ ਸਾਡੇ ਪਾਰਟੀ ਦੇ ਵਰਕਰ, ਜਿਹੜਾ ਇੱਕ ਇੱਕ ਵਰਕਰ ਆ ਕੇ ਨਾਲ ਲੱਗ ਕੇ ਜਿਹੜੇ ਸਫਾਈ ਸੇਵਕਾਂ ਦੇ ਲੁਧਿਆਣੇ ਨੂੰ ਕਲੀਨ ਕਰਨ 'ਚ ਲੱਗ ਗਿਆ। ਹੁਣ Ludhiana ਅਸੀਂ ਗੰਦਾ ਰਹਿਣ ਨਹੀਂ ਦੇਵਾਂਗੇ। ਸਾਰਾ Ludhiana, ਕੱਲੀ ਕੱਲੀ ਗਲੀ, ਕੱਲੀ ਕੱਲੀ ਰੋਡ ਜਿਹੜੀ ਸਫਾਈ ਹੋਵੇਗੀ। ਕਿਤੇ ਵੀ ਜਿਹੜੀ ਕੂੜੇ ਦੀ ਢੇਰੀ ਲੱਗੀ ਰਹਿੰਦੀ ਸੀ ਰੋਡ 'ਤੇ, ਛੱਡ ਜਾਂਦੇ ਸੀ ਸਫਾਈ ਸੇਵਕ, ਉਹ ਹੁਣ ਨਹੀਂ ਛੱਡਣਗੇ। ਸੋ ਇਹ ਅਸੀਂ ਲੁਧਿਆਣੇ ਵਾਸੀਆਂ ਨਾਲ ਵਾਅਦਾ ਹੈ ਕਿ ਜਿਹੜਾ Ludhiana ਕਲੀਨ ਹੋਵੇਗਾ, Ludhiana ਸਾਫ਼ ਸੁਥਰਾ ਹੋਵੇਗਾ। ਸੋ ਇਹ ਕਿਉਂਕਿ ਅਸੀਂ ਹਮੇਸ਼ਾ ਹੀ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰਨੇ ਆ ਤੇ ਸਾਡਾ ਤੇ ਸਿੰਬਲ ਵੀ ਝਾੜੂ ਆ ਤੇ ਝਾੜੂ ਸਾਨੂੰ ਚਲਾਉਣਾ ਵੀ ਆਉਂਦਾ ਤੇ ਝਾੜੂ ਚਲਾ ਕੇ ਅਸੀਂ ਆਪ ਨਾਲ ਲੱਗ ਕੇ ਜਿਹੜਾ ਪੂਰਾ Ludhiana ਸਾਫ਼ ਰੱਖਾਂਗੇ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।